ਹੈਂ ਲੱਗੇ ਟਾਈਮ ਨਾਲ ਠੰਡੇ ਠੰਡੇ ਜੇ ਦੇ। ਮਾਦੇ ਕਲੀ ਦਾਲ ਸਬਜ਼ੀ ਖਰੀਦਣੀ ਆ, ਕਬਜ਼ਾ ਨਹੀਂ ਕਰਨਾ। ਤੂੰ ਤਾਂ ਉਹਦੇ ਨਾਲ ਐ ਬਹਿ ਗਈ ਜਿਵੇਂ ਤੂੰ ਵੀ ਨਾਲ ਚੱਲੀ ਹੋਣੀ ਵੇਚਣ। ਵੀ ਲੈ ਜਾ ਨਾਲ ਹੀ।
ਵੀ ਲੈ ਲਿਆ।
ਤੇ ਹੋ ਜਾਣੀ।
ਕੀ ਰੇਟ ਆ ਲਸਣ? ਕੀ ਰੇਟ ਆ?
ਲਸਣ।
ਸੌ ਰੁਪਏ। ਤੇ ਗੰਢਾ
ਗੰਢੇ ਹਜ਼ਾਰ ਦਾ ਗੱਟਾ ਵੀ ਆ।
ਵੀਹ ਕਿਲੋ ਦਾ। ਹੈਗੀ ਜਰਾਬਾਂ ਟਾਈਮ ਨਾਲ।
ਸਮਾਨ ਨਾ ਕੋਈ ਤੇਰਾ ਚੱਕ ਕੇ ਗਾਂਹ ਹੋਵੇ, ਜਿਵੇਂ ਖੁੱਲਾ ਛੱਡ ਆਇਆ ਉਹਨਾਂ ਨੂੰ। ਹੈਂ ਹੂੰ ਕੈਮਰਾ ਬਾਅਦ ਚ ਇਹੀ ਦੱਸਣਾ ਉਹਨੇ ਕਿ ਬਈ ਆਹ ਬੰਦਾ ਲੈ ਕੇ ਗਿਆ, ਤੇ ਬੰਦਾ ਲੱਭੇ ਕਿ ਨਾ ਲੱਭੇ ਉਹ ਥੋੜਾ ਨਾ ਕੈਮਰੇ ਦੇ ਵੱਸ ਆ।
ਕੈਮਰਾ ਲੱਗਾ ਸਾਹਮਣੇ ਊਂ।
ਕਿਵੇਂ ਮੈਂ ਕਿਹਾ ਜੇ ਕੋਈ ਧਰਮਕੋਟ ਹੁਣ ਗੈਸਟ ਆਇਆ ਕਰੂ ਨਾ, ਜਦੋਂ ਆਇਆ ਕਰੂ ਖੋਸਾ ਪਰਿਵਾਰ ਧਰਮਕੋਟ ਵਾਲੇ ਬੰਨੇ ਦੇ, ਅਸੀਂ ਤਾਂ ਇੱਥੋਂ ਹੀ ਬੈਠਿਆਂ ਨੇ ਵੇਖ ਲਿਆ ਕਰਨਾ, ਖੋਸਾ ਪਰਿਵਾਰ ਆਉਂਦਾ ਪਿਆ ਏ ਸਾਡੇ ਵੱਲ ਨੂੰ। ਉਹ ਵੇਖ ਲਓ, ਉਹ ਗੱਡੀਆਂ ਕਿੰਨੀ ਦੂਰੋਂ ਦੀਂਦੀਆਂ ਜੇ। ਅਸੀਂ ਨਹੀਂ ਡਾ ਸਕਦੇ, ਅਸੀਂ ਕੌਣ ਹੁੰਨੇ ਮਜ਼ਾਕ ਡਾਉਣ ਵਾਲੇ ਬਈ? ਸਾਡੇ ਇੰਨੀ ਔਕਾਤ ਹੈਗੀ ਸਾਡੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮਾਮਾ ਮਰਨ ਹੋਇਆ ਪਿਆ ਤੇਰਾ ਮਾਮਾ। ਚਲਾ ਚਲਾ ਅੜੀ ਇੱਥੇ ਸਾਰੇ ਸੰਦ ਸਾਧਨ ਆਪਦੇ ਹੀ ਰੱਖੇ ਗਏ। ਅਮਰੂਦ ਫੜਾ, ਅਮਰੂਦ ਫੜਾ।
ਅੱਧਾ ਮੈਂ ਵੀ ਕੱਲ ਅੱਧਾ ਕੀਤਾ ਸੀਗਾ।
ਅੱਧਾ ਕੀਤਾ, ਅੱਧੇ ਦਾ ਚੌਥਾ ਹਿੱਸਾ ਦਿੱਤਾ ਮੈਨੂੰ ਕੱਲ ਤੂੰ ਅਮਰੂਦ ਦਾ।
ਚੌਥਾ ਹਿੱਸਾ ਮੈਂ ਵੀ ਖਾਊਂਗੀ ਇਹਦੇ ਵਿੱਚ।
ਫੜਾ ਅਮਰੂਦ ਤੇ ਮੇਰਾ।
ਦੂਜਾ ਲੱਭ ਕੇ ਲਿਆ ਮੇਰੇ ਲਈ ਅਮਰੂਦ।
ਜਾਗਾ ਤੈਨੂੰ ਦੋ। ਮਿੱਤਰਾ, ਗੱਲ ਕੀ ਹੋਣ ਲੱਗੀ ਐ? ਐਤਕੀ ਗੁੱਡੇ ਡਾਉਣ ਦਾ ਬੜਾ ਨਜ਼ਾਰਾ ਆਉਣਾ ਈ। ਲਾ ਦੋ ਸ਼ਟਰਿੰਗ, ਚੱਕ ਦੋ ਗਰੀਬੀ। ਦੂਜੀ ਮੰਜ਼ਲ ਦੀ ਨਹੀਂ ਨਹੀਂ ਪਹਿਲੀ ਮੰਜ਼ਲ ਆ ਕਿ ਦੂਜੀ?
ਹੈਂ ਲੱਗੇ ਟਾਈਮ ਨਾਲ ਠੰਡੇ ਠੰਡੇ ਜੇ ਦੇ। ਕੀ ਗੱਲ ਆ ਓ ਲੇਡੀ? ਓਏ ਓਏ, ਕੀ ਗੱਲ ਏ? ਹੇ ਬਦਤਮੀਜ਼, ਹੁਣੇ ਸੰਗਲ ਤੜਾ ਕੇ ਪਹਿਲਾਂ ਭੱਜ ਗਈ, ਹੁਣ ਫੇਰ ਤੂੰ ਇੱਥੇ ਲੱਛਣ ਕਰੀ ਜਾਨੀ ਆ। ਐ ਕਿਉਂ ਪੋਲੇ 'ਚ ਗੋਹਾ ਥੱਲੇ ਹੀ ਸੱਟਤਾ ਈ। ਇਹ ਨਾ ਵੇਖਣ ਨੂੰ ਭੋਲਾ ਹੀ ਲੱਗਦਾ, ਇਹ ਭੋਲਾ ਨਹੀਂ ਹੈਗਾ, ਇਹ ਇਹ ਬਹੁਤ ਗੰਦਾ। ਲੈ ਕਿਉਂ ਓਏ ਛੱਡ ਇਹਨੂੰ, ਬੈਲਾ ਵੇਖ ਲੈ ਫਿਰ ਲੱਥਾ ਠੁਕਣਾ ਹੀ ਤੇਰੇ। ਇੱਧਰ ਆ ਜਾ ਬੰਦਿਆਂ ਵਾਂਗੂ। ਓਏ ਬਾਹਲੇ ਔਂਤਰੇ ਆ ਮੈਂ ਘੱਟ ਹੀ ਖੁੱਲੇ ਛੱਡੇ ਜਾਂਦੇ ਭਰਾਵਾ, ਇਹ ਫੜ ਲੈਂਦੇ ਕਿਸੇ ਨਾ ਕਿਸੇ ਗਰੀਬ ਨੂੰ, ਢਾ ਲੈਂਦੇ ਆ।
ਮਾਦੇ ਸਮਾਨ ਨਾ ਕੋਈ ਤੇਰਾ ਚੱਕ ਕੇ ਗਾਂਹ ਹੋਵੇ, ਜਿਵੇਂ ਖੁੱਲਾ ਛੱਡ ਆਇਆ ਉਹਨਾਂ ਨੂੰ। ਕਿਹੜਾ ਹੈ?
ਕੈਮਰਾ ਲੱਗਾ ਸਾਹਮਣੇ ਊਂ।
ਕੈਮਰਾ ਬਾਅਦ ਚ ਇਹੀ ਦੱਸਣਾ ਉਹਨੇ ਕਿ ਬਈ ਰਾਹ ਬੰਦਾ ਲੈ ਕੇ ਗਿਆ, ਤੇ ਬੰਦਾ ਲੱਭੇ ਕਿ ਨਾ ਲੱਭੇ ਉਹ ਥੋੜਾ ਨਾ ਕੈਮਰੇ ਦੇ ਵੱਸ ਆ। ਕੈਮਰਾ ਤਾਂ ਰੱਬ ਹੀ ਜਾਣਦਾ ਬਾਅਦ ਚੋਂ। ਆਹ ਵੇਖੋ ਬਈ, ਇੱਥੋਂ ਮਤਲਬ ਅਸੀਂ ਧਰਮਕੋਟੋਂ ਬੰਦਾ ਜੇ ਸਾਡੇ ਕੋਈ ਪਿੰਡ ਆਉਂਦਾ ਹੋਊਗਾ ਤੇ ਇੱਥੋਂ ਚੜ੍ਹ ਕੇ ਹੀ ਵੇਖ ਲਿਆ ਕਰਨਾ। ਪਹਿਲਾਂ ਅੱਗੇ ਉਹ ਬੇਰੀ ਤੱਕ ਹੀ ਦੀਂਦਾ ਹੁੰਦਾ ਸੀ ਸਾਨੂੰ, ਆਹ ਬੇਰੀ ਤੱਕ ਹੀ, ਜਿਵੇਂ ਉਹ ਟਰੇਕ ਗੱਡੀ ਆਉਂਦੀ ਪਈ ਆ। ਹੁਣ ਚੱਲ ਆ ਧਰਮ ਸਾਰਾ ਦੇ ਜਾ ਕਰਨਾ। ਕਿਵੇਂ ਮੈਂ ਕਿਹਾ ਜੇ ਕੋਈ ਧਰਮਕੋਟ ਹੁਣ ਗੈਸਟ ਆਇਆ ਕਰੂ ਨਾ, ਜਦੋਂ ਆਇਆ ਕਰੂ ਖੋਸਾ ਪਰਿਵਾਰ ਧਰਮਕੋਟ ਵਾਲੇ ਬੰਨੇ ਦੇ, ਅਸੀਂ ਤਾਂ ਇੱਥੋਂ ਹੀ ਬੈਠੇ ਨੇ ਵੇਖ ਲਿਆ ਕਰਨਾ। ਖੋਸਾ ਪਰਿਵਾਰ ਆਉਂਦਾ ਪਿਆ ਸਾਡੇ ਵੱਲ ਨੂੰ। ਉਹ ਵੇਖ ਲਓ, ਉਹ ਗੱਡੀਆਂ ਕਿੰਨੀ ਦੂਰੋਂ ਦੀਂਦੀਆਂ ਜੇ ਆਉਂਦੀਆਂ।
ਪਿੱਛੇ ਜਗਦੀਪ ਸਿੰਘ
ਖੋਸਾ ਏ ਕੰਗੀ ਕੰਗੀ ਮਾਥੇ ਰੱਖ। ਇਹ ਆ ਕਿਰਤੀ ਕਿਸਾਨ ਕਹਿੰਦੇ, ਇਹ ਆ ਕਿਰਤੀ ਕਿਸਾਨ ਕਹਿੰਦੇ ਝੋਨੇ ਦਾ ਨਹੀਂ ਓਏ ਬਾਸਮਤੀ ਦਾ ਝਾੜ ਪਚਵੰਜਾ ਗੱਟੇ ਤੇ ਪੈਸਿਆਂ ਦੇ ਹਿਸਾਬ ਨਾਲ ਬਾਈ ਜੀ ਉਹ ਘੱਟ ਹੀ ਬਣਦੇ ਆ, ਉਹ ਨਹੀਂ ਅਸੀਂ ਹੁਣ ਦੱਸਣਾ। ਅਸੀਂ ਨਹੀਂ ਡਾ ਸਕਦੇ, ਅਸੀਂ ਕੌਣ ਹੁੰਨੇ ਮਜ਼ਾਕ ਡਾਉਣ ਵਾਲੇ ਬਈ? ਸਾਡੇ ਇੰਨੀ ਔਕਾਤ ਹੈਗੀ ਸਾਡੀ ਕਿ ਆਸਟ੍ਰੇਲੀਆ ਸਿਟੀਜ਼ਨ ਜਗਦੀਪ ਸਿੰਘ ਖੋਸ ਸਕੀਏ? ਨਾ ਨਾ ਨਾ, ਇੰਨੀ ਨਹੀਂ ਸਾਡੇ ਚ ਕਾਬਲੀਅਤ ਹੈਗੀ ਬਈ, ਇੰਨੇ ਨਾ ਹੀ ਜੋਗੇ ਆ। ਹੋਰ ਉਹੀ ਤਾਂ ਗੱਲ ਆ। ਅਲਕੋਹਲ ਪ੍ਰੇਮੀ ਨੇ ਫਿਰ ਭਾਜੀ ਹੋਣੀ, ਫਿਰ ਦਾਰੂ ਦੀ ਬੋਤਲ ਤਾਂ ਦਾਰੂ ਦੀ ਬੋਤਲ ਤਾਂ ਲਕਾਉਣੀ ਬਣਦੀ ਐ ਵੀਰ। ਇਹ ਆਏ ਆ ਵੀ ਨਸ਼ਾ ਵਿਖਾਈਏ ਤੇ ਨਸ਼ਾ ਕਰਨੋਂ ਹਟ ਜਾ, ਹੋ ਜਾਣੋਂ ਹਟ ਜਾਂਦਾ ਵਾ। ਨਸ਼ਾ ਨਹੀਂ ਹੁੰਦਾ ਫਿਰ ਜੇ ਵਿਖਾਤੀ ਤੇ। ਨਸ਼ੇ ਨੂੰ ਨਿਗਾਹ ਇਹੋ ਜਿਹੀਆਂ ਗੱਲਾਂ ਨੂੰ ਨਿਗਾਹ ਲੱਗ ਜਾਂਦੀ ਹੁੰਦੀ ਗੱਗੂ, ਇਹੋ ਜਿਹੀਆਂ ਨੂੰ ਐ ਨਹੀਂ ਕਰੀਦਾ। ਹਾਂ ਸਹੀ ਗੱਲ ਆ। ਉਧਰ ਉਹਨਾਂ ਦੀ ਉਹੀ ਨਹੀਂ ਸੀਕ ਆਉਂਦੀ, ਘੋਰੀ ਨਹੀਂ ਸੂਤਰ ਆਉਂਦੀ। ਕੱਲੀ ਦਾਲ ਸਬਜ਼ੀ ਖਰੀਦਣੀ ਆ, ਕਬਜ਼ਾ ਨਹੀਂ ਕਰਨਾ। ਤੂੰ ਤਾਂ ਉਹਦੇ ਨਾਲ ਐ ਬਹਿ ਗਈ ਜਿਵੇਂ ਤੂੰ ਵੀ ਨਾਲ ਚੱਲੀ ਹੋਣੀ ਵੇਚਣ।
What are you?
ਵੀਰੇ ਤੂੰ ਹੋਕਾ ਦਾ ਹੀ ਮਗਰ ਸਮਾਨ ਮਾਤਾ ਤੋਲ ਤੋਲ ਦੇਈ ਆਊਗੀ, ਲੈ ਜਾ ਨਾਲ ਹੀ। ਓਏ, ਹੋਲੀ ਵਾਲੇ ਵਾਂਗੂ ਲਈ ਫਿਰਦੀ ਆ ਲਫਾਫਿਆਂ ਵਾਂਗੂ, ਭਾ ਭਾ ਰੰਗ ਬਰੰਗੇ ਜੇ। ਉਧਰ ਵੇ ਥੱਲੇ ਉਹ ਭਰ ਕੇ ਰੱਖਿਆ ਜੇ, ਬੰਦੇ ਫਿਰ ਜ਼ਿਆਦੇ ਨਾ ਟੋਕਰਾ ਭਰ ਕੇ ਲੈਣਾ ਪੈਂਦਾ ਸਮਾਨ ਸਾਨੂੰ। ਇੱਕ ਪੇਟੀ ਚਕਾਤੀ ਜੇ, ਲਾ ਉਹ ਚੱਕ।
ਕੀ ਰੇਟ ਆ ਲਸਣ? ਕੀ ਰੇਟ ਆ?
ਲਸਣ
ਸੌ ਰੁਪਏ। ਤੇ ਗੰਢਾ?
ਗੰਢੇ ਹਜ਼ਾਰ ਦਾ ਗੱਟਾ ਹੀ ਆ।
ਵੀਹ ਕਿਲੋ ਦਾ?
ਪੰਜਾਹ ਕਿਲੋ ਦਾ।
ਲੈ ਗਈ ਜਰਾਬਾਂ ਟਾਈਮ ਨਾਲ ਦੇ। ਮਾਤਾ ਕਿੱਥੇ ਆ?
ਇਹ ਕਿੱਥੋਂ ਲਿਆਂਦੇ? ਕੀ ਕੋਟੀ ਬਣਾਉਂਦੀ ਆ?
ਜਵਾਕਾਂ ਦੀਆਂ।
ਹੈ?
ਜਵਾਕਾਂ ਦੀਆਂ।
ਇਹ ਮੰਮੀ ਸਾਰੇ ਸਿਆਲ ਚ ਇੱਕ ਹੀ ਬਣਾਏਂਗੀ ਤੂੰ, ਹਨਾ?
ਬਣ ਤਾਂ ਜਾਊਗੀ ਨਾ।
ਬਣ ਜੂਗੀ, ਬਣ ਜੂਗੀ, ਐਂ ਤਾਂ ਨਹੀਂ। ਉਹ ਸੱਚ ਉਹ ਮੰਮੀ ਤੂੰ ਉਹਦੇ ਨਾਲ ਬਣਾਉਣੀਆਂ ਸੀ, ਮਸ਼ੀਨ ਆ ਸੱਚ ਉਹਦੇ ਕੋ, ਗੁਰਦੀਪ ਕੋ।
ਤੇ ਉਹਨੇ ਮਸ਼ੀਨ ਕੱਢੀ ਨਹੀਂ, ਇਹ ਫਿਰ ਸਤਾਰੀ
Navigating the job.
ਵਾਲੀ ਸੂਟ ਨਹੀਂ ਆਉਣੀ ਸੀ ਉਹਦੇ ਤੇ।
ਆ ਜਾਣੀ ਸਤਾਰੀ ਵਾਲੀ ਨੂੰ ਕੀ ਸੀ ਉੱਤੇ?
ਸਤਾਰੀ ਵਾਲੀ ਉਹਨੇ ਜੁੜਨੀ ਨਹੀਂ ਸੀ।
ਓਏ ਉਹ ਚੋਈ ਪਾਉਣੇ ਤਾਂ ਉਹ ਲ- ਲੜਕਣ ਸਗੋਂ ਉਹ ਚ ਸੌਖਾ ਹੀ ਕੰਮ ਵਾਦੇ। ਉਹ ਕੱਢੀਏ,
ਤੇ ਕੱਢ ਲਓ।
ਉਹ ਕੱਢੀਏ। ਕਿਸੇ ਨੇ ਹਾਲਾਤ ਉਹਦੇ ਸਿਰ ਵਾਰੀ ਲੈ। ਇਹਦਾ ਆਪਦੇ ਹੀ ਰੂਲ ਬਣਾ ਬਣਾ ਖੇਡਣ ਦਈ ਯਾਰ। ਲੀਨ ਚੀਟਿੰਗ ਕਰਦੀ ਆ, ਰੋਂਦਲ ਆ ਨਾ ਸਿਰੇ ਦੀ। ਹਾਂ ਆਹੋ ਲੈ, ਰਸਤਾ ਵੀ ਨਹੀਂ, ਰਸਤਾ ਵੀ ਨਹੀਂ ਦਿੰਦੀ ਲੈ। ਆਹੋ, ਰਸਤਾ ਤੇ ਦੇ ਫੜਿਆ ਫਿਰ ਵੀ ਨਹੀਂ ਇੱਥੇ ਕੋਈ ਜਾਣਾ, ਫੜਿਆ ਫਿਰ ਵੀ ਇੱਥੇ ਨਹੀਂ ਜਾਣਾ। ਆਹੋ ਵੇਲੀ ਤੂੰ
ਤੂੰ ਆਪਦੇ ਰੂਲ ਬਣਾਉਣੀ ਨਾ, ਮੈਂ ਵੀ ਇੱਕ ਰੂਲ ਬਣਾਇਆ।
ਨਹੀਂ ਹੱਥ ਕਾਹਦਾ ਲਾਇਆ ਈ ਐਵੇਂ ਹੀ? ਵਾਰੀ ਦੇ ਹੁਣ ਜਾ ਕੇ ਤੀਲਾ ਲਾ ਦੇਈ ਉਹਨਾਂ ਦਾ। ਵੀਰੇ ਤੀਲਾ ਹਿੱਲ ਗਿਆ ਵਾਰੀ ਉਹ ਬਾਲਟੀ ਦਾ।
ਇਹ ਤਾਂ ਫਾੜ ਵੀ ਜਲਦੀ ਲੈਂਦਾ ਵਾ।
ਓਏ ਹਿੱਲ ਭਰਾਵਾ ਔਕਾ।
ਲੱਗਣਾ ਵੀ ਇਹਨਾਂ ਨੇ।
ਹਾਂ ਚੱਪਲ ਨੂੰ ਹੱਥ ਲਾਓ ਹੁਣ। ਹਾਂ ਚਲੋ ਲੱਗ ਜੂ ਪਤਾ। ਫੜ ਫੜ। ਏ ਏ ਏ ਏ ਏ, ਏ। ਉਹ ਉਹ ਜਾਨ ਨਿਕਲ ਗਈ, ਜਾਨ ਨਿਕਲ ਗਈ। ਏ ਗਈ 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 ਮੋਟੋ ਆਵੇ ਸੇਫ ਹੋ ਗਈ। ਲੈ ਵੀ ਏਕਮ ਹੋਣਾ ਦੀ ਵਾਰੀ ਹੁਣ। ਤੂੰ ਲਾ ਆਈ ਤੇ ਉਹ ਰਹਿ ਗਈ। ਚਲੋ ਲੱਗ ਜੂ ਪਤਾ। ਉਹ ਜਾਂਦੀ ਹੈ ਜੀ। ਹੈ ਆਉਣਗੇ ਕੀ ਫੇਰ ਆ ਗਈ ਤੂੰ ਤਾਂ ਸਾਡੇ ਕੋਲੋਂ ਨੌ ਵਜੇ ਦਾ ਆ ਹੈ ਵੀ ਤੂੰ ਟਾਈਮ ਤੇ ਆ ਜਾ, ਬੰਦਾ ਪੁੱਛ ਲੈ ਵੇ। ਹੈ ਕੀ ਵਿਚਾਰ, ਕੀ ਕਹਾਂ? ਦਰਸ਼ਨ ਤੇ ਰਾਜੂ ਬਾਈ ਵੇਖਦੇ ਹੁਣ ਤੇ ਵੇਖ ਲੋ, ਇਹ ਘਰੇ ਆਣ ਕੇ ਬੈਠਾ ਟੌਰ ਨਾ ਘੰਟਾ ਡੇਢ ਹੋ ਗਿਆ ਇਹਨੂੰ ਆਣ ਕੇ ਇੱਥੇ ਟੌਰ ਨਾਲ ਮਜ਼ੇ ਨਾਲ ਤੇਲ ਤੂੰ ਲਾ ਕੇ ਮੰਜੇ ਤੇ ਧੁੱਪ ਸੇਕਣ ਦਿਆ ਈ। ਕਿਤੇ ਨਹੀਂ ਚੱਲਾ ਤੂੰ। ਬਾਰਾਂ ਵੱਜ ਗਏ, ਮੈਂ ਟਾਈਮ ਵੇਖ ਲਿਆ, ਨੋਟ ਕਰ ਲਿਆ ਤੇਰਾ।
ਘਰਦਿਆਂ ਨੇ ਨਹੀਂ, ਘਰ ਦੀ ਨੇ ਚਕਾਤਾ ਸੀ।
ਕਾਹਤੇ ਚਕਾਇਆ ਜੀ?
ਸੈਂਟਰ ਦਾਰੂ ਪੀਂਦਾ ਸੀ ਜਦੀ।
ਹੈ
ਹੁਣ ਛੱਡਤੀ ਦਾਰੂ, ਹੁਣ ਦਿਲ ਤਾਂ ਕਰ ਹੀ ਹੋਣਾ ਹੈ ਪਈ ਅੰਗਰੇਜ਼ੀ ਚੱਲੇ ਚੱਕ ਦੀ ਗਰੀਬੀ ਇਹਦੀ ਘਰ ਦੀ ਰੰਗ ਸੈਂਟਰ 'ਚ ਚਿੱਟਾ ਜੋੜਾ ਕੱਢਦਾ ਨਾ ਪੰਦਰਾਂ ਦਿਨਾਂ ਵੀਹਾਂ 'ਚ।
ਤਾਂ ਹੀ ਗੋਰਾ ਹੀ ਬੜਾ ਹੋਇਆ ਪਿਆ।
ਮੈਂ ਤਾਂ ਆਪ ਸੈਂਟਰ ਚੱਲਾਂ ਯਾਰ, ਮੈਂ ਤਾਂ ਆਪ ਸੈਂਟਰ ਚੱਲਾ ਹੀ। ਪਾਠ ਕਰਾਉਂਦੇ ਸੀ।
ਆਪਣੇ।
ਅੱਧਾ ਘੰਟਾ ਫੇਰ ਲੰਮਾ ਪੈ ਪੈ ਉਤਰਦਾ ਹੁਣ।
ਤੇ ਤੂੰ ਆਪ ਕਿਵੇਂ ਗਿਆ ਵਾ?
ਮੈਂ ਖੜਾ ਖਲੋਤਾ ਗਿਆ ਬਈ।
ਆਪਦੀ ਸਨੈਪਚੈਟ ਨਹੀਂ ਪਾਉਣੀ ਹੈ?
ਸਾਡੀ ਨਹੀਂ ਪੈਣੀ ਵੀਰੇ, ਤੇਰੀ ਪੈਣੀ ਆ, ਅਸੀਂ ਤਾਂ ਝੂਠ ਝੂਠ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।